ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਮਾਹ ਛੋਲੇ। ਮਾਹ ਛੋਲਿਆਂ ਨੂੰ ਆਪਾਂ ਪਾਣੀ 'ਚ ਭਿਉਂਤਾ, ਕੁਛ ਟਾਈਮ ਲਈ ਰੱਖ ਦੇਵਾਂਗੇ ਇਹਨਾਂ ਨੂੰ। ਆਹ ਆਪਾਂ ਤੜਕੇ ਲਈ ਸਮਾਨ ਲਵਾਂਗੇ ਜੀ। ਦਾਲ ਨੂੰ ਤੜਕਾ ਲਾਵਾਂਗੇ। ਤਿੰਨ ਪਿਆਜ਼, ਇੱਕ ਲਸਣ ਦੀ ਗੱਠੀ, ਚਾਰ ਪੰਜ ਹਰੀ ਮਿਰਚ ਜੀ, ਦੋ ਟਮਾਟਰ ਤੇ ਹਰਾ ਧਨੀਆ ਜੀ। ਪਾਣੀ ਆਪਣਾ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਪਾ ਦਾਂਗੇ ਦਾਲ। ਸਾਰੀ ਦਾਲ ਨੂੰ ਇਹਦੇ ਵਿੱਚ ਪਾ ਦਾਂਗੇ। ਇਹਦੇ ਵਿੱਚ ਪਾ ਦਾਂਗੇ ਜੀ 1 ਚਮਚਾ ਨਮਕ, ਅੱਧਾ ਚਮਚ ਲਾਲ ਮਿਰਚ, 1 ਚਮਚਾ ਹਲਦੀ, 1 ਚਮਚਾ ਦੇਸੀ ਘਿਓ। ਇਹਦੇ ਨਾਲ ਟੇਸਟ ਬਹੁਤ ਹੀ ਵਧੀਆ ਹੁੰਦਾ ਜੀ ਦਾਲ ਦਾ। ਇਹਨੂੰ ਸੀਟੀ ਲਗਾਵਾਂਗੇ ਜੀ ਆਪਾਂ, ਢੱਕਣ ਨੂੰ ਕਰ ਦਾਂਗੇ ਬੰਦ। ਜੀ ਹੁਣ ਆਪਾਂ ਕੜਾਹੀ ਗਰਮ ਹੋ ਗਈ, ਇਹਦੇ ਵਿੱਚ ਪਾ ਦਾਂਗੇ ਆਇਲ 2 ਚਮਚ ਵੱਡੇ। ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਆਪਾਂ। ਲਸਣ ਪਾ ਦਾਂਗੇ ਜੀ। ਪਿਆਜ਼ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੱਟੀ ਹੋਈ ਹਰੀ ਮਿਰਚ। ਹਰੀ ਮਿਰਚ ਨੂੰ ਵੀ ਭੁੰਨ ਲਾਂਗੇ ਆਪਾਂ। ਪਾ ਦਾਂਗੇ ਆਪਾਂ ਲਾਲ ਟਮਾਟਰ ਕੱਟੇ ਹੋਏ। ਇਹਦੇ ਵਿੱਚ ਪਾਵਾਂਗੇ ਮਸਾਲੇ, ਅੱਧਾ ਚਮਚਾ ਜੀਰਾ ਪਾਊਡਰ, ਚਮਚੇ ਦਾ ਚੌਥਾ ਹਿੱਸਾ ਹਿੰਗ, ਥੋੜ੍ਹੀ ਜਿਹੀ ਲਾਲ ਮਿਰਚ, ਚਮਚੇ ਦਾ ਚੌਥਾ ਹਿੱਸਾ ਹੀ ਪਾਵਾਂਗੇ ਆਪਾਂ ਹਲਦੀ। ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ ਆਪਾਂ। ਮਸਾਲਾ ਆਪਣਾ ਤਿਆਰ ਆ, ਹੁਣ ਆਪਾਂ ਕੁੱਕਰ ਨੂੰ ਖੋਲਾਂਗੇ। ਲਓ ਜੀ, ਦਾਲ ਆਪਣੀ ਗਲ ਗਈ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਤੜਕਾ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਦਾਲ ਵਿੱਚ। ਲਓ ਜੀ, ਦਾਲ ਬਣ ਕੇ ਆਪਣੀ ਤਿਆਰ ਆ। ਉੱਪਰ ਪਾ ਦਾਂਗੇ ਆਪਾਂ ਹਰਾ ਧਨੀਆ।
ਬਣਾ ਸਕਦੇ ਹੋ ਜੀ। ਇਸ ਤਰ੍ਹਾਂ ਦਾਲ ਬਣਾਈ ਬਹੁਤ ਹੀ ਟੇਸਟੀ ਬਣਦੀ ਹੈ। ਤੇ ਵੀਡੀਓ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ ਜੀ।